ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਯੰਤਰ ਦੇਖੋ ਯਾਰ ਮਗਰ ਕਿੰਨਾ ਸੋਹਣਾ ਹੋਇਆ ਹਨਾ। ਆਪਾਂ ਤੁਹਾਨੂੰ ਬੱਕਰੀਆਂ ਬਾਰੇ ਦੱਸਦੇ ਰਹਿੰਦੇ, ਜਿੰਨੀ ਕੁ ਨੌਲੇਜ ਬਈ ਬਖਸ਼ੀ ਆ ਮਹਾਰਾਜ ਨੇ ਹਨਾ। ਆਪਾਂ ਅੱਧਾ ਕਿੱਲਾ ਜੰਤਰ ਬੀਜਿਆ ਸੀ ਬੱਕਰੀਆਂ ਵਾਸਤੇ, ਮੰਨ ਲਾ ਪੱਚੀ ਤੀਹ ਨਗ ਹੈਗੇ ਆਪਣੇ ਕੋਲੇ। ਤੇ ਬਈ ਹਜੇ ਮੂਹਰਲੀ ਵਾੜ ਖੜੀ ਆ ਤੁਹਾਡੇ ਸਾਹਮਣੇ, ਤੇ ਮਗਰ ਦੇ ਕਿੱਡਾ ਸੋਹਣਾ ਹੋਇਆ ਬਈ ਇਹ। ਬਾਹਲੇ ਮੇਰੇ ਵੀਰ ਕਹਿ ਦਿੰਦੇ ਆ ਵਿੱਚ ਛੱਡ ਦਿਓ, ਵਿੱਚ ਛੱਡ ਕੇ ਤਾਂ ਬਾਈ ਇੱਕ ਦਿਨ 'ਚ ਹੀ ਖਾ ਜਾਣਗੀਆਂ। ਆਹ ਦੇ ਕਿੱਡਾ ਸੋਹਣਾ ਹਨਾ। ਮੈਂ ਵੱਢ ਵੱਢ ਕੇ ਪਾਉਣਾ, ਮੈਂ ਵੱਢਦਾ ਕਿਵੇਂ ਤੁਹਾਨੂੰ ਉਹ ਵੀ ਦੱਸਦਾ ਮੈਂ ਵੀ ਮੈਂ ਕਿੰਨਾ ਵੱਢਦਾਗਾ ਤੇ ਕਿੰਨਾ ਮੈਂ ਤਾਂ ਕੁਤਰ ਕੇ ਪਾਉਣਾ ਬਾਈ, ਵੱਢ ਕੇ ਉੱਤੋਂ ਲਾਪਰ ਕੇ ਟੂਸੇ ਮੰਨ ਲਓ ਹਨਾ, ਦੋ ਢਾਈ ਢਾਈ ਫੁੱਟ ਦਾ ਮੰਨ ਲਾ ਵੱਢ ਲੈਣਾ ਮੈਂ ਉੱਤੋਂ ਉੱਤੋਂ, ਮੰਨ ਲਾ ਦੋ ਢਾਈ ਫੁੱਟ ਕੱਚਾ ਹੀ ਹੁੰਦਾ, ਥੱਲੇ ਤਾਂ ਚੱਲ ਗੁੱਦ ਹੁੰਦੀ ਆ, ਪੱਕ ਜਾਂਦਾ ਡੰਡਾ ਇਹਦਾ। ਜਿਵੇਂ ਉਹ ਵੱਢਿਆ ਪਿਆ ਬਾਈ, ਹੁਣ ਤੁਸੀਂ ਦੇਖ ਲਿਓ ਉੱਚਾ ਨੀਵਾਂ ਵੱਢਿਆ ਗਿਆ, ਕਿਉਂ ਛੋਟੇ ਨੂੰ ਵਾਢਾ ਲਾਇਆ ਸੀ, ਗਾਹਾਂ ਵਧੀ ਗਿਆ ਵਧੀ ਗਿਆ, ਹੁਣ ਸਿਰੇ ਤੇ ਜਾ ਵੜਿਆ, ਕੰਮ ਪੂਰਾ ਵਧ ਗਿਆ। ਤੇ ਹੁਣ ਤੁਸੀਂ ਐਂ ਲਾ ਲਓ ਹਿਸਾਬ ਯਾਰ ਵੀ ਐਡੀ ਤਗੜੀ ਚੀਜ਼ ਆ ਨਾ, ਬੱਕਰੀਆਂ ਨੂੰ ਜਿੱਦੇ ਦਾ ਪੈਣ ਲੱਗਿਆ ਬਾਈ ਬੱਕਰੀਆਂ ਚਮਕਣ ਲੱਗ ਗਈਆਂ। ਮੈਂ ਕਹਿੰਦਾ ਨਜ਼ਾਰਾ ਹੀ ਆ ਗਿਆ ਜਮਾਂ ਯਾਰ। ਮੈਂ ਤਾਂ ਬਾਈ ਪਹਿਲੀ ਵਾਰੀ ਬੀਜਿਆ ਇਹ, ਤੇ ਬਾਈ ਇਹਦੇ ਵਰਗੀ ਰੀਸ ਹੀ ਨਹੀਂ ਯਾਰ। ਇੱਕ ਪੰਡ ਤਕੜੀ ਲਿਜਾਨਾ ਮੈਂ ਤੇ ਵਿੱਚ ਹਰਾ ਕੁਤਰ ਦਿੰਨਾ, ਦੇਖੋ ਐਂ ਵੱਢਦਾ ਮੈਂ, ਇੰਨਾ ਇੰਨਾ ਵੱਢ ਦਿੰਨਾ ਬਾਈ ਇਹ ਮੈਂ। ਇਹ ਆ ਮਗਰ ਫੁੱਟਿਆ ਖੜਾ ਸਾਰਾ ਹੀ, ਇੰਨਾ ਇੰਨਾ ਵੱਢਦਾ, ਦੇਖ ਲਓ ਵਾਢਾ ਲੱਗਿਆ ਆ, ਤਾਂ ਇੰਨਾ ਇੰਨੇ ਬੂਟੇ ਵੱਢ ਲੈਣਾ ਮੈਂ। ਹੁਣ ਅੱਜ ਤੁਹਾਨੂੰ ਵੱਢ ਕੇ ਹੁਣ ਵੱਢ ਕੇ ਲਿਜਾਨਾ ਮੈਂ, ਕੁਤਰ ਕੇ ਪਾ ਕੇ ਦਿਖਾਵਾਂ ਬੱਕਰੀਆਂ ਕਿਵੇਂ ਖਾਂਦੀਆਂ ਬਾਈ। ਬੱਕਰੀਆਂ ਡੋਡਾ ਵੀ ਨਹੀਂ ਛੱਡਦੀਆਂ ਇਹਦਾ, ਐਡੀ ਤਗੜੀ ਚੀਜ਼ ਆ। ਵਿੱਚ ਤੁਸੀਂ ਜਵਾਰ ਐਡ ਕਰ ਲਓ, ਬਾਜਰਾ ਐਡ ਕਰ ਲਓ, ਇੱਟ ਸੱਠ ਸੱਠੀ ਕੁਛ ਵੀ ਕੁਤਰਦੇ ਯਾਰ। ਹੁਣ ਮੇਰੇ ਕੋਲ ਤਾਂ ਬਾਜਰਾ ਬਾਈ ਬਿਰਲਾ ਹੋਇਆ ਸੀ, ਉਹਦੇ ਵਿੱਚ ਇੱਟ ਸੱਠ ਸੱਠੀ ਮਕੜਾ ਸਮਾਖ ਤੇ ਮੋਥਰਾ ਇੰਨਾ ਕੁਛ ਹੋਇਆ ਖੜਾ, ਘੱਟੋ ਘੱਟ ਛੇ ਸੱਤ ਭਾਂਤੀ ਐਟਮਾਂ ਮੈਂ ਕੁਤਰ ਕੇ ਪਾਉਣਾ ਬੱਕਰੀਆਂ ਨੂੰ। ਤੇ ਦੋ ਟਾਈਮ ਪਾ ਦਿੰਦਾ ਬਾਈ, ਇੱਕ ਟਾਈਮ ਬਾਹਰ ਲੈ ਜਾਂਦਾ ਘੰਟਾ, ਬੱਕਰੀਆਂ ਲੈਂਦੀਆਂ ਨਜ਼ਾਰੇ ਹੈਂ। ਹੁਣ ਤੁਹਾਨੂੰ ਮੈਂ ਵੱਢ ਕੇ ਦਿਖਾਉਣਾ ਬਾਈ, ਤੁਸੀਂ ਆਪ ਹੀ ਮੰਨੋਗੇ ਵੀ ਠੀਕ ਆ ਯਾਰ ਹਨਾ। ਬਹੁਤ ਤਗੜੀ ਚੀਜ਼ ਆ ਬਾਈ ਇਹ। ਤੇ ਜੇ ਤੁਸੀਂ ਜੰਤਰ ਬੀਜਦੇ ਹੋ ਬਾਈ ਮੇਰਾ ਭਰਾ, ਬੱਕਰੀਆਂ ਵਿੱਚ ਛੱਡਣ ਦੀ ਬਜਾਏ ਜੇ ਤੁਸੀਂ ਮਿਹਨਤ ਕਰ ਲਓ, ਵੱਢ ਕੇ ਪਾ ਲਓ, ਤਾਂ ਤੁਹਾਨੂੰ ਮੈਨੂੰ ਐਂ ਲੱਗਦਾ ਵੀ ਛੇ ਸੱਤ ਮਹੀਨੇ ਮੁੱਕਦੇ ਹੀ ਨਹੀਂ ਯਾਰ ਇਹ, ਸਿਆਲ ਟੱਪ ਸਿਆਲ ਆ ਜੂਗਾ। ਅੱਛਾ ਫਿਰ ਇੱਕ ਨੰਬਰ ਹੋਰ ਹੈ, ਸਿਆਲ ਦੇ ਵਿੱਚ ਜਦੋਂ ਇਹ ਪੱਕ ਗਿਆ, ਬੂਟੇ ਐਂ ਹੋ ਗਏ, ਫਲੀਆਂ ਚੱਕਣਗੇ, ਇਦੂ ਬਾਅਦ ਇਹ ਫਲੀਆਂ ਲੱਗ ਗਈਆਂ, ਐਡਾ ਐਡਾ ਕੱਦ ਕਰ ਗਿਆ, ਵੱਢ ਕੇ ਪੂਲੀਆਂ ਬਣਾ ਕੇ ਰੱਖ ਲਓ, ਨਾਲੇ ਤਾਂ ਤੁਹਾਡੇ ਕੋਲ ਬੀਜ ਵਾਧੂ ਤੇ ਨਾਲੇ ਦਾਣਾ ਵਾਧੂ। ਦਾਣਾ ਕਿਵੇਂ ਬਾਈ? ਪੂਲੀਆਂ, ਉਹ ਇੱਕ ਪੂਲੀ ਚੱਕੀ ਬੱਕਰੀਆਂ ਦੇ ਵਿਚਾਲੇ ਧਰਤੀ ਸਿਆਲ 'ਚ, ਸੁੱਕਾ ਸੁੱਕੇ ਜੰਤਰ ਦੀਆਂ ਫਲੀਆਂ ਜਿਹੜੀਆਂ ਬੱਕਰੀਆਂ ਸੁੱਕੀਆਂ ਖਾਣਗੀਆਂ ਨਾ ਸਿਆਲ ਦੇ ਵਿੱਚ, ਉਹ ਇੰਨਾ ਕੁ ਲੱਗਦਾ ਦਾਣੇ ਵਾਂਗੂ ਬਾਈ, ਬਹੁਤ ਤਗੜੀ ਚੀਜ਼ ਬਣ ਜਾਂਦੀ ਹੈ ਇਹ। ਇਹਨੂੰ ਪਕਾ ਕੇ ਵੱਢ ਕੇ ਸਾਈਡ 'ਤੇ ਰੱਖ ਲਿਓ, ਨਾਲੇ ਤਾਂ ਬੀਜ ਤੁਹਾਨੂੰ ਬਣ ਜੂ ਗਾਂਹ ਵਾਸਤੇ। ਜੇ ਬੀਜ ਵਾਧੂ ਬਣਦਾ ਤਾਂ ਕਣਕ ਦੇ ਵਿੱਚ ਲੇਟੀ ਕਰਾ ਕੇ ਤੁਸੀਂ ਬੱਕਰੀਆਂ ਨੂੰ ਉਹ ਬੀਜ ਹੀ ਪਾ ਸਕਦੇ ਹੋ। ਐਡਾ ਤਕੜਾ ਦਾਣਾ ਬਾਈ, ਜੰਤਰ ਬਹੁਤ ਤਗੜੀ ਚੀਜ਼ ਆ। ਜੇ ਤੁਹਾਡੇ ਕੋਲੇ ਇਹ ਅੱਧਾ ਕਿੱਲਾ ਬੀਜਿਆ ਹੋਇਆ ਨਾ, ਤਾਂ ਮੈਨੂੰ ਐਂ ਲੱਗਦਾ ਯਾਰ ਵੀਹ ਪੰਜਾਹ ਬੱਕਰੀਆਂ ਨੂੰ ਤਾਂ ਨਜ਼ਾਰਾ ਹੀ ਆ। ਗੱਲ ਕਰ ਵਿੱਚ ਨਹੀਂ ਛੱਡਣਾ, ਵੱਢ ਕੇ ਵੱਢ ਪਾਉਣਾ, ਜਿਵੇਂ ਮੈਂ ਪਾਉਣਾ ਵੱਢ ਕੇ। ਹੁਣ ਇੰਨਾ ਇੰਨਾ ਵੱਢੂਗਾ ਬਈ, ਆਹ ਦੇਖ ਇੰਨਾ ਡੰਡ ਵੱਢਦਾ ਮੈਂ, ਥੱਲੇ ਆਹ ਦੇਖ ਲਓ ਫੁੱਟਿਆ ਖੜਾ, ਇੰਨਾ ਵੱਢਦਾਗਾ। ਵੱਢ ਕੇ ਇੱਥੋਂ ਮੰਨ ਲਾ ਐ ਪੰਡ ਪਾ ਲੂੰਗਾ ਪੱਲੀ ਤੇ ਪਾ ਕੇ ਬਾਈ, ਕੁਤਰ ਕੇ ਪਾਉਂਗਾ ਮੈਂ ਤਾਂ, ਐਵੇਂ ਤੁਹਾਨੂੰ ਝੂਠ ਮਾਰਾਂ, ਸਾਬਤਾ ਪਾਉਂਦਾ ਨਹੀਂ। ਜੇ ਸਾਬਤਾ ਸਿੱਟਦੇ ਆ ਬਾਈ, ਅੱਧਾ ਖਾਂਦੀਆਂ, ਅੱਧਾ ਪੈਰਾਂ 'ਚ ਖਰਾਬ ਕਰਦੀਆਂ, ਉਹਦਾ ਗੰਦ ਪਾਉਂਦੀਆਂ ਬਾਈ, ਫਾਇਦਾ ਕੀ ਮੁੜ ਕੇ ਐਵੇਂ ਬਾਈ ਆਪਾਂ ਖਿਝੀ ਜਾਂਦੇ ਆ ਵੀ ਯਾਰ ਆਹ ਪਰ ਤਾਂ ਐਂ ਸਫਾਈ ਕਰਨੀ ਪੈਂਦੀ ਹੈ ਨਾ। ਕਿੱਥੇ ਬਾਈ ਆਪਾਂ ਆਪਦਾ ਵੱਢ ਕੇ ਤੇ ਕੁਤਰ ਕੇ ਖੁਰਲੀਆਂ 'ਚ ਹੀ ਪਾਈਏ, ਨਜ਼ਾਰੇ ਲਈਏ, ਐਨ ਜਮਾ ਵਧੀਆ ਖਾਂਦੀਆਂ ਨੇ। ਤੁਹਾਨੂੰ ਕੁਤਰ ਕੇ ਪਾ ਕੇ ਦਿਖਾਉਣਾ ਯਾਰ ਅੱਜ ਮੈਂ, ਤੁਸੀਂ ਇਹ ਦੇਖ ਲਿਓ। ਤੇ ਹੁਣ ਮੈਂ ਵੱਢਦਾ ਬਾਈ ਕਿਰਾਂ, ਫੇਰ ਤੁਹਾਨੂੰ ਦੱਸਦਾ। ਹਾਂਜੀ ਦੋਸਤੋ, ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਜੰਤਰ ਦੀ ਪੰਡ ਵੱਢ ਲਈ, ਪੂਰੀ ਤਕੜੀ ਰੇਹੜੀ ਭਰੀ ਖੜੀ ਆ। ਜੰਤਰ ਵੱਢ ਲਿਆ ਦੋ ਪੰਡਾਂ ਪੂਰੀਆਂ ਤਕੜੀਆਂ, ਤੇ ਵਿੱਚ ਹੋਣਾ ਬਾਜਰਾ ਵੱਢੇ ਦੇ ਵਿੱਚ ਜੁਗਾੜ ਦੇਖੋ ਕਿੰਨਾ ਇੱਟ ਸਿੱਟ ਹੈ, ਕੱਚੀ ਕੱਚੀ ਇੱਟ ਸਿੱਟ ਹੈ, ਮੋਥਰਾ, ਚਿਬੜਾਂ ਦੀਆਂ ਬੱਲਾਂ, ਤਾਂਦਲਾ। ਅੱਛਾ, ਇਹਤੇ ਸਪਰੇਅ ਮਾਰਤੀ ਸੀ ਬਾਈ, ਮੈਂ ਕਿਹਾ ਸੁੰਡੀ ਨਾ ਪਵੇ ਇੱਟ ਸਿੱਟ ਨੂੰ, ਕੱਚੀ ਕੱਚੀ ਇੱਟ ਸਿੱਟ ਹੈ। ਕੋਈ ਵੀ ਚੀਜ਼ ਪਾਉਣੀ ਹੈ ਬੱਕਰੀ ਨੂੰ ਕੱਚੀ ਕੱਚੀ ਹੋਵੇ, ਜਮਾਰ, ਬਾਜਰਾ, ਮੱਕੀ। ਜਿਹੜੇ ਵੀਰ ਬਾ ਕਈ ਵਾਰੀ ਹੁਣ ਟਾਲ ਤੋਂ ਹਰਾ ਲਿਆਉਂਦੇ ਆ, ਉਹ ਉਹ ਬਾਈ ਆ ਸਾਡੀਆਂ ਬੱਕਰੀਆਂ ਨੇ ਖਾਧਾ ਨਹੀਂ, ਐ ਕਹਿੰਦੇ ਆ ਨਾ, ਉਹ ਖਾਂਦੀਆਂ ਕਿਉਂ ਨਹੀਂ ਬਾਈ? ਉਹ ਸਿਰ ਸਿਰ ਪੱਕੀ ਹੁੰਦੀ ਹੈ, ਜਮਾਰ ਹੁੰਦੀ ਹੈ ਜਾਂ ਹੁੰਦੀ ਹੈ ਮੱਕੀ, ਉਹ ਵੱਡੀ ਵੱਡੀ ਹੋਈ ਹੁੰਦੀ ਹੈ, ਉਹ ਵੱਢਦੇ ਆ ਨਾ, ਸਿਰ ਸਿਰ ਵੱਢਦੇ, ਛੋਟੀ ਛੋਟੀ ਤਾਂ ਵੱਢਦੇ ਨਹੀਂ, ਉਹ ਤਾਂ ਨਹੀਂ ਖਾਂਦੀਆਂ। ਬੱਕਰੀ ਭਾਲਦੀ ਆ ਟੂਸਾ ਕੱਚਾ ਕੱਚਾ। ਆਹ ਦੇਖੋ ਜੁਗਾੜ ਆ, ਜਵਾਰਾ ਹਰਾ ਕੱਚਾ ਨਾ, ਜਿਵੇਂ ਉਹਨੂੰ ਵਧਾ ਲਾਂ ਬਾਈ ਤਾਂ ਇਹ ਖਾਂਦਾ ਖਾਣਾ ਨਹੀਂ, ਇੱਟ ਸਿੱਟ ਪੱਕ ਜੂ, ਇੱਟ ਸਿੱਟ ਕਿਸੇ ਕੰਮ ਦੀ ਨਹੀਂ। ਹੁਣ ਕੱਚੀ ਕੱਚੀ ਇੱਟ ਸਿੱਟ ਵੱਢੀ ਆ ਪੰਡਾ, ਦੇਖੋ ਵਿੱਚੇ ਬਾਜਰਾ, ਵਿੱਚੇ ਤਾਂਦਲਾ, ਵਿੱਚੇ ਮਗੜਾ, ਵਿੱਚੇ ਸਮਾਖ, ਵਿੱਚੇ ਚਿੱਬੜਾਂ ਦੀਆਂ ਬੱਲਾਂ, ਸਾਰਾ ਕੁਝ ਵਿੱਚ ਹੀ ਆ, ਠੀਕ ਆ। ਤੇ ਆਹ ਨਾਲ ਨਾਲ ਆਪਾਂ ਲਾਈਆਂ ਕੱਦੂਆਂ ਦੀਆਂ ਬੱਲਾਂ ਯਾਰੋ। ਇਹ ਕੱਦੂਆਂ ਦੀਆਂ ਬੱਲਾਂ ਬਾਈ ਵਾਧੂ ਹੁੰਦੇ ਜੋ ਪੰਜ ਸੱਤ ਕੱਦੂ ਲੈਂਦੇ ਆ, ਇੱਕ ਇੱਕ ਦੋ ਦਿਨ ਛੱਡ ਕੇ ਹਨਾ, ਉਹ ਆਪਾਂ ਬੱਚਿਆਂ ਨੂੰ ਚੀਰ ਕੇ ਛੋਟੇ ਛੋਟੇ ਫਾੜੀਆਂ ਕਰਕੇ ਕੱਦੂ ਆਪਾਂ ਬੱਚਿਆਂ ਨੂੰ ਪਾ ਦਿੰਦੇ ਆ। ਤੇ ਆਹ ਜੁਗਾੜ ਬਸ ਜੰਤਰ ਹੋ ਗਿਆ, ਆਹ ਬਾਜਰਾ ਹੋ ਗਿਆ, ਇਹਦੇ ਵਿੱਚ ਸੱਠੀ ਆ ਕੱਚੀ ਕੱਚੀ ਇੱਟ ਸਿੱਟ ਆ, ਤਾਂਦਲਾ, ਮਗੜਾ, ਜੋ ਵੀ ਕੁਛ ਆ, ਸਾਰਾ ਕੁਛ ਰਲਾ ਕੇ ਬਾਈ, ਆਹ ਕੱਦੂਆਂ ਦੀਆਂ ਬੱਲਾਂ ਖੜੀਆਂ, ਸਾਰਾ ਕੁਛ ਰਲਾ ਕੇ ਕੁਤਰਦਾ ਹੁੰਦਾ ਮੈਂ। ਪੰਡ ਉਹ ਪਈ ਆ, ਪੰਡ ਉਹ ਜੰਤਰ ਦੀ ਲੈ ਚੱਲਿਆ ਮੈਂ ਘਰੇ, ਰੇਹੜੀ ਤੇ ਭਰੀ ਖੜੀ ਆ, ਤੇ ਆ ਰੇਹੜੀ ਖੜੀ ਆ ਭਰੀ, ਇਹ ਮੈਂ ਲੈ ਚੱਲਿਆ ਘਰੇ, ਇਹ ਸਿੱਟ ਕੇ ਆਊਂ, ਉਹ ਪੰਡ ਲੈ ਕੇ ਜਾਊਂ ਬਾਜਰੇ ਦੀ। ਅੱਛਾ, ਲਿਜਾ ਕੇ ਕੁਤਰ ਕੇ ਸਮਾਰ ਕੇ ਖੁਰਲੀਆਂ ਕਰਕੇ ਸਾਫ਼ ਤੇ ਖੁਰਲੀਆਂ ਭਰ ਦਿਆਂਗੇ ਬਾਈ, ਦੋ ਤਿੰਨ ਵਜੇ ਤੱਕ ਵਧੀਆ ਖਾਣਗੀਆਂ ਜਮਾਂ। ਆਹ ਦੇਖੋ ਜੰਤਰ ਐਡਾ ਐਡਾ ਵੱਢਦਾ ਮੈਂ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਐਡਾ ਐਡਾ ਉੱਤੋਂ ਟੂਸਾ ਵੱਢਦਾ ਇਹਦਾ, ਦੇਖ ਲਓ ਤਿੰਨ ਫੁੱਟ ਦਾ ਘੱਟੋ ਘੱਟ ਹੋਊ ਹੋਊ ਇਹ। ਤੇ ਵਿੱਚ ਬਾਜਰਾ ਤੇ ਆਹ ਜੁਗਾੜ ਰਲਵਾਂ ਮਿਲਵਾਂ ਇਹ ਹੋ ਗਿਆ ਸਾਰਾ ਕੁਤਰ ਕੇ ਇਕੱਠਾ ਬਾਈ, ਸਾਰਾ ਚੂਰੀ ਬਣਾ ਲੈਣਾ ਕੁਤਰ ਕੇ ਸਾਰੇ ਦੀ, ਮੁੜ ਕੇ ਭਰ ਭਰ ਟੋਕਰੇ ਖੁਰਲੀਆਂ ਪਾ ਦੇਣਾ। ਬੱਕਰੀਆਂ ਯਾਰ ਇੱਕ ਡੋਡਾ ਵੀ ਨਹੀਂ ਛੱਡਦੀਆਂ, ਤੁਹਾਨੂੰ ਅੱਜ ਖਾਂਦੀਆਂ ਦਿਖਾ ਦੂੰ। ਹੁਣ ਮੈਂ ਚੱਲਿਆ ਘਰੇ, ਕੁਤਰ ਕੇ ਪਾਉਂਗਾ। ਤੇ ਇਹੋ ਜਿਹੀਆਂ ਚੀਜ਼ਾਂ ਜੇ ਤੁਸੀਂ ਪਾਉਂਦੇ ਰਹੋਗੇ ਨਾ, ਤੁਹਾਡੀ ਬੱਕਰੀ ਬਿਮਾਰ ਹੋਵੇ ਨਾ ਲਿੱਸੀ ਹੋਵੇ, ਵਧੀਆ ਚਮਕਾਊ, ਰਾਜੀ ਹੋਊਗੀ। ਕਿਉਂ ਖਾਣ ਨੂੰ ਬਾਈ ਇਹਨੂੰ ਸਤਨਾਜਾ ਸੱਤ ਭਾਂਤਾ ਮਿਲਦਾ। ਆਹ ਦੇਖੋ ਜੰਤਰ, ਬਾਜਰਾ, ਖੱਬਲ, ਇੱਟ ਸਿੱਟ ਸਾਰਾ, ਮੈਂ ਤਾਂ ਜਿਹੜਾ ਕੁਛ ਮੂਹਰੇ ਆ ਗਿਆ ਕੱਚਾ ਕੱਚਾ ਗੱਲ ਵੱਢਦਾ ਹੀ ਤੁਰਿਆ ਜਾਂਦਾ ਬਾਈ। ਆਹ ਜਮਾਰ ਵੀ ਨਿੱਕੀ ਨਿੱਕੀ ਵੱਢੀ ਸੀ ਮੈਂ ਤਾਂ। ਵਧਾ ਕੇ ਆਪਾਂ ਕੀ ਲੈਣਾ, ਵਧਿਆ ਹੋਇਆ ਬੱਕਰੀ ਕਦੇ ਨਾ ਖਾਊਗੀ ਪੱਕੀ ਚੀਜ਼, ਕੱਚੀ ਕੱਚੀ ਖਾਊਗੀ। ਹੁਣ ਆਹ ਮੱਕੀ ਖੜੀ ਐ, ਜਮਾਂ ਨਹੀਂ ਖਾਂਦੀ, ਸਾਰੀ ਵੱਢ ਕੇ ਪਾ ਦੇ। ਜੇ ਉੱਤੋਂ ਉੱਤੋਂ ਟੂਸੇ ਵੱਢ ਕੇ ਪਾ ਦੇਗਾ ਸਾਰੇ ਖਾ ਜੂ, ਜੇ ਵਿੱਚ ਸਾਰੀ ਕੁਤਰਤੀ ਜਮਾਂ ਨਹੀਂ ਖਾਂਦੀ ਬਾਈ। ਤਜਰਬੇ ਕੀਤੇ ਹੁਣ ਕੱਚਾ ਕੱਚਾ ਬਾਜਰਾ ਯਾਰ, ਊਂ ਤਾਂ ਬਾਈ ਜੇ ਆਪਾਂ ਆਖੀਏ ਇਹਨੂੰ ਵਧਾ ਲਈਏ, ਵਧਾ ਕੇ ਬਾਈ ਪੱਕ ਗਿਆ ਫਿਰ ਮੇਰੇ ਕੰਮ ਨਹੀਂ, ਕਿਉਂ ਬੱਕਰੀਆਂ ਦੋ ਮੱਝਾਂ ਮੇਰੇ ਕੋਲ ਤਾਂ, ਮੱਝਾਂ ਦੇ ਇੰਨਾ ਪਕਾ ਕੇ ਕਰਨਾ ਕੀ ਆ ਮੈਂ। ਹੁਣ ਕੱਚਾ ਕੱਚਾ ਵੱਢੀ ਉਹਨਾਂ ਨੇ ਬਾਜਰਾ ਮਗਰ ਵਧੀਆ ਫੁੱਟਦਾ, ਨਾਲੇ ਆ ਸੱਠੀ ਸਾਰਾ ਕੁਝ ਵਿੱਚ ਵੱਢਿਆ ਜਾਊਗਾ। ਜੇ ਸੱਠੀ ਪੱਕ ਗਈ ਮੱਛਰ ਖਾਣ ਲੱਗ ਜੂ, ਤਾਂ ਆਪਾਂ ਬਚਾ ਕੇ ਰੱਖਾਂਗੇ। ਸੁੰਡੀ ਮੱਛਰ ਤੋਂ ਸਪਰੇਅ ਕਰਦੇ ਹਾਂ, ਹੁਣ ਵੀ ਕਰੀਏ, ਪੰਜ ਸੱਤ ਦਿਨ ਹੋ ਗਏ ਸਾਰੇ ਸੁੰਡੀ ਸਾਂਡੀ ਵਾਲੀ ਜੰਤਰ ਦੇ ਵਿੱਚੇ ਜਮਾਰ ਵਿੱਚੇ ਬਾਜਰਾ ਸਾਰੀ ਵੀ ਸੁੰਡੀ ਪਵੇ ਨਾ ਕਿਸੇ ਚੀਜ਼ ਨੂੰ, ਕਿਉਂ ਸੁੰਡੀ ਅੰਦਰ ਗਈ ਬੱਕਰੀ ਦੇ ਜ਼ਹਿਰ ਆ ਨਿਰੀ, ਮਾੜੀ ਬਹੁਤ ਆ। ਇਹ ਥੋੜ੍ਹਾ ਧਿਆਨ ਰੱਖਿਓ, ਪੱਠਿਆਂ ਦੇ ਉੱਤੇ ਸੁੰਡੀ ਨਹੀਂ ਹੋਣੀ ਚਾਹੀਦੀ, ਸੁੰਡੀ ਵਾਲੀ ਵਾਲੀ ਸਪਰੇਅ ਕਰਕੇ ਰੱਖੋ, ਪੱਠੇ ਸਾਫ਼ ਸੁਥਰੇ ਹੋਣ। ਜੇ ਬੱਕਰੀ ਦੇ ਅੰਦਰ ਸੁੰਡੀ ਵਗ ਗਈ, ਬੱਕਰੀ ਆਫਰੂਗੀ, ਦਰਦ ਮੰਨੂ, ਬੁਖਾਰ ਸਾਰਾ ਕੁਛ ਫਿਰ ਤਾਂ ਇਕੱਠੇ ਹੋ ਜਾਂਦਾ ਮੰਨ ਕੇ ਚੱਲ। ਅੱਛਾ ਇੱਕ ਗੱਲ ਹੋਰ ਆ, ਜੇ ਸੁੰਡੀ ਅੰਦਰ ਟੱਪ ਵੀ ਜਾਵੇ ਬੱਕਰੀ ਆਫਰ ਜੇ ਦਰਦ ਮੰਨੇ, ਤੇਲ ਮਾਰੋ ਬਈ ਚਾਲੀ ਐਮ ਐਲ, ਦੋ ਸਰਿੰਜਾਂ ਭਰ ਕੇ ਜਮਾਂ ਨਾਲ ਦੀ ਨਾਲ ਸੈੱਟ। ਇਹ ਤੁਹਾਨੂੰ ਤਜਰਬਾ ਦੱਸਣਾ, ਸਰ੍ਹੋਂ ਦਾ ਤੇਲ ਜੇ ਆਫਰ ਜੇ ਸੁੰਡੀ ਵਗ ਜੇ ਅੰਦਰ ਦਰਦ ਮੰਨੇ, ਅੰਗੜਾਈਆਂ ਲੈਂਦੀ ਆ ਬੱਕਰੀ। ਇਹ ਹੋਇਆ ਬਾਈ ਮੇਰੇ ਨਾਲ ਬਹੁਤ ਵਾਰੀ, ਤੇਲ ਤੂਲ ਦੇ ਕੇ ਡੰਗ ਲਾ ਲੈਂਦੇ ਹਾਂ, ਠੀਕ ਹੋ ਜਾਂਦਾ ਪਸ਼ੂ। ਤੇ ਹੁਣ ਆਪਾਂ ਚੱਲਦੇ ਹਾਂ, ਹਰਾ ਕੁਤਰਦੇ ਹਾਂ, ਫਿਰ ਆਪਾਂ ਦੇਖਾਂਗੇ ਕਿ ਕੀ ਬਣਦਾ। ਆਹ ਦੇਖੋ ਦੋਸਤੋ, ਰਲਾ ਕੇ ਕੁਤਰਦਾ ਮੈਂ ਜੰਤਰ ਦੇ ਬਾਹਰ, ਐਂ ਰਲਾ ਕੇ ਕੁਤਰ ਲਿਆ ਕਰੋ, ਰੰਗ ਬੜੰਗ ਸਾਰਾ ਵਧੀਆ ਬਣਦਾ ਤੁਰਿਆ ਜਾਂਦਾ। ਤੇ ਚੂਰੀ ਵਰਗਾ ਬਾਈ ਓਏ, ਐਂ ਜਮਾ ਐਂ ਬਣ ਜਾਂਦਾ। ਤੇ ਸਾਰਾ ਖਾਂਦੀਆਂ ਬਾਈ ਆਹ ਵਿੱਚੇ ਡੰਡਾ, ਵਿੱਚੇ ਪੱਤੇ, ਸਾਰਾ ਕੁਛ। ਹੂੰ ਵਿੱਚੇ ਬਾਜਰਾ ਦੇ ਵਿੱਚੇ ਸੱਠੀ, ਸਾਰਾ ਕੁਛ ਰਲਾ ਕੇ ਐਂ ਕੁਤਰ ਦਿਆ ਕਰੋ, ਵਧੀਆ ਰਲਮਾ ਦੇਖ ਕਿੰਨਾ ਘੈਂਟ ਬਣਦਾ। ਤੁਹਾਨੂੰ ਪਾ ਕੇ ਦਿਖਾਵਾਂਗੇ ਬੱਕਰੀਆਂ ਨੂੰ, ਬਹੁਤ ਵਧੀਆ ਖਾਂਦੀਆਂ ਨੇ। ਲੋ ਵੀ ਦੋਸਤੋ, ਚੂਰੀ ਵਰਗਾ ਬਣਾਤਾ ਬਾਈ ਕੁਤਰ ਕੇ ਐਂ ਜਮਾਂ। ਤੇ ਹੁਣ ਇਹ ਖੜੀਆਂ ਝਾਕੀ ਜਾਂਦੀਆਂ ਵੀ ਸਾਨੂੰ ਕਿਹੜੇ ਵੇਲੇ ਮਾਲ ਮਿਲੂਗਾ ਹਨਾ। ਤੇ ਬਾਈ ਮਾਲ ਤੁਹਾਨੂੰ ਪਾਉਣੇ ਆ, ਦੋ ਮਿੰਟ ਹੋਰ ਸਬਰ ਕਰੋ। ਮਾੜੀ ਖੁਰਲੀਆਂ 'ਚ ਬੋਕਰ ਮਾਰਦੀ ਹੈ ਬਾਈ ਹਨਾ। ਜਿਹੜਾ ਕੱਲ੍ਹ ਵਾਲਾ ਇਹਨਾਂ ਨੇ ਮਾੜਾ ਮੋਟਾ ਛੱਡਿਆ ਛੱਡਿਆ ਮੀਂਗਣਾ ਮੂੰਗਣਾ ਕਰ ਦਿੰਦੀਆਂ, ਵਿੱਚ ਵੜ ਜਾਂਦੀਆਂ ਭਰਾ ਮੱਲੋ ਮੱਲੀ। ਆਹ ਦੇਖੋ ਖੁਰਲੀਆਂ ਦੇ ਵਿੱਚ ਮੀਂਗਣਾ, ਵੱਡੀਆਂ ਬੱਕਰੀਆਂ ਕਈ ਵਾਰ ਇੱਕ ਪੱਠ ਜੀ ਆ ਵਿੱਚ ਵੜ ਕੇ ਬਹਿ ਜਾਂਦੀ ਆ, ਐਂ ਕਰ ਦਿੰਦੀ ਆ। ਆਹ ਦੇਖ ਤੜਕੇ ਨੂੰ ਵਿੱਚ ਮੀਂਗਣਾ। ਆਹ ਵਾੜਾ ਬਾਹਰਲਾ ਬਾੜੀ ਸੰਭਰਨ ਵਾਲੀ ਪਈ, ਅੰਦਰਲਾ ਕੱਲ੍ਹ ਸੰਭਰਤਾ ਸੀ ਆਪਾਂ, ਅੰਦਰੋਂ ਦੁਬਾਰੇ ਫੇਰ ਕਰਤਾ ਬਈ। ਇਹਨਾਂ ਨੇ ਕਿਹੜਾ ਕੁਛ ਲੈਣ ਜਾਣਾ ਹਨਾ, ਮੀਂਗਣਾ ਕਰੀ ਜਾਣੀਆਂ, ਮੂਤ ਕਰੀ ਜਾਣਾ, ਬਹੁਤ ਕੁਛ ਕਰਦੀਆਂ। ਲਾਈਟ ਵੀ ਹੈ ਨਹੀਂ ਗਰਮ ਵਾਲੀ, ਵਿਆਹ ਬੈਠਿਆ ਸਾਰੇ ਆਪਣੇ ਜੋੜਾ ਇਹ ਵੀ ਬੱਕਰੀਆਂ 'ਚ ਰੱਖਿਆ। ਹੂੰ ਖੜੀਆਂ, ਕੋਈ ਬੈਠੀ ਹੈ ਕੋਈ ਖੜੀ ਹੈ ਹਨਾ। ਤੇ ਖੁਰਲੀਆਂ ਕਰਦੀ ਹੈ ਸਾਫ਼ ਆਪਾਂ। ਖੁਰਲੀਆਂ ਦੇ ਵਿੱਚ ਹੈ ਤਾਂ ਹੈ ਹੀ ਕੁਛ ਆ ਡੋਡੇ ਰੱਪੇ ਜਾਂ ਮਾੜੇ ਮੋਟੇ ਕੱਲ੍ਹ ਵਾਲੇ ਛੱਡੇ। ਇੱਕ ਗੱਲ ਆ ਬਾਈ, ਜਦੋਂ ਬੱਕਰੀਆਂ ਨੂੰ ਪਾਉਣਾ ਉਦੋਂ ਹਮੇਸ਼ਾ ਖੁਰਲੀ 'ਚ ਹੱਥ ਮਾਰੋ, ਸਾਫ਼ ਕਰਕੇ ਹੀ ਪਾਓ ਜਦੋਂ ਮਰਜ਼ੀ ਪਾਉਣਾ। ਹੁਣ ਤੁਸੀਂ ਹੁਣ ਮੈਂ ਸ਼ਾਮ ਨੂੰ ਫੇਰ ਪਾਊਂ ਬਾਈ, ਚਲੋ ਤਾਂ ਬਾਹਰ ਪਾਊਂਗਾ, ਉਹ ਵੀ ਬਾਈ ਖੁਰਲੀ ਐਨ ਜਮਾਂ ਸਾਫ਼ ਕਰਕੇ।
ਹੁਣ ਆਹ ਥੱਲੇ ਸਿੱਟਤਾ, ਥੱਲੇ ਬੋਕਰ ਵੱਜ ਜੂ ਬਈ, ਬੋਕਰ ਵੱਜ ਜੂ ਥੱਲੇ, ਸਾਰਾ ਸਾਫ਼ ਕਰ ਦਿਆਂਗੇ ਆਪਾਂ। ਨੀਰਾ ਪਾਈਏ ਪਹਿਲਾਂ, ਬੋਕਰ ਵਾਲਾ ਟਾਈਮ ਦਾ ਮਗਰੋਂ ਹੋਊਗਾ ਪਿਛਲੇ ਪੈਰ। ਹੁਣ ਕਿਹੜਾ ਲੇਟ ਹੋ ਗਿਆ ਅੱਜ, ਨੀਰਾ ਪਾਈਏ। ਖੁਰਲੀਆਂ ਕਰਕੇ ਸਾਫ਼ ਬਈ, ਜੰਤਰ ਤੇ ਹਰਾ ਚਾਰਾ ਸਾਰਾ ਕੁਤਰ ਲਿਆ। ਜਦੋਂ ਹੁਣ ਖੁਰਲੀਆਂ ਭਰਤੀਆਂ ਬਈ, ਵੀਹ ਮਿੰਟਾਂ ਨੂੰ ਕੁੱਖਾਂ ਦੇਖ ਲਿਓ, ਹੁਣ ਇਹਨਾਂ ਦੀਆਂ ਕੁੱਖਾਂ ਵਿੱਚ ਬੜੀਆਂ ਪਈਆਂ। ਸਵੇਰ ਦਾ ਟਾਈਮ ਹੈ ਤੇ ਕੁਛ ਨਹੀਂ ਪਾਇਆ, ਤੇ ਤੁਸੀਂ ਜਦੋਂ ਪਾ ਤਾ ਇਹਨਾਂ ਨੂੰ ਬਈ, ਉਹ ਦੇਖੋ ਕੁੱਖਾਂ ਸਾਰੇ ਚੱਕ ਲੈਣਗੇ ਕੁੱਖਾਂ ਐਨ ਜਮਾਂ ਵਧੀਆ। ਹੂੰ ਅੱਧਾ ਕੁੱਖਾਂ ਵਿੱਚ ਭਰੀਆਂ ਪਈਆਂ। ਫਿਰ ਪਾਣੀ ਧਾਣੀ ਪੀ ਲੈਣਗੇ ਨਾ ਬਈ, ਪਾਣੀ ਧਰ ਦਿਆਂਗੇ, ਨਾਲੇ ਖਾ ਲੈਣਗੀਆਂ ਨੇ, ਪਾਣੀ ਪੀ ਲੈਣਗੀਆਂ। ਉਹਦਾ ਪਾਣੀ ਪੀ ਪਿਆ ਵੀ ਇਹ ਗੱਲ ਕਰ, ਹੁਣ ਠੰਡਾ ਧਰਾਂਗੇ ਸਾਫ਼। ਆ ਬੱਚਾ ਪਾਲਟੀ ਦੇਖ ਲਓ, ਇਹਦਾ ਬੱਠਲ ਜਿਹਾ ਵਿੱਚ ਹੀ ਧਰੀ ਰੱਖਦੇ, ਸਟੈਂਡ ਵੀ ਪਿਆ। ਸਟੈਂਡ ਤੇ ਕਾਹਨੂੰ ਟਿਕਣ ਦਿੰਦੇ ਆ ਬਾਈ ਇਹ ਯਾਰ, ਸਟੈਂਡ ਸਟੂਨ ਖਿਲਾਰ ਦਿੰਦੇ ਆ ਭਰਾਵੋ। ਜਾਂ ਫਿਰ ਆਪਣਾ ਉਹ ਖਾਂਦਾ ਫਿਰਦਾ, ਇਹ ਤਾਂ ਖੁੱਲ੍ਹਾ ਹੀ ਰਹਿੰਦਾ ਮਾਂ ਦਾ ਸ਼ੇਰ ਮਸ਼ੀਨ ਕੋਲੇ। ਫਿਰ ਟੱਬ ਭਰ ਕੇ ਪਾਉਣੇ ਆ ਬਈ ਟੱਬ। ਇੱਧਰ ਆਪਾਂ ਜੰਡ ਦੀ ਪੱਤੀ ਸੁੱਕਣੀ ਪਾ ਰੱਖੀ ਹੈ ਬਾਈ, ਦੇਖੋ ਇਹ ਬੱਚਿਆਂ ਵਾਸਤੇ ਲਿਆਂਦੀ ਹੈ ਜੰਡ ਦੀ ਪੱਤੀ ਬਾਈ, ਮਿਹਨਤ ਕਰਕੇ ਦੋ ਦਿਨ ਹਨਾ। ਉਹਦੀ ਵੀਡੀਓ ਵੀ ਮੈਂ ਬਣਾਈ ਸੀ, ਗੱਲ ਕਰ ਪਾਈ ਨਹੀਂ ਬਾਈ ਮੈਂ, ਉਹ ਪਾ ਦਿਆਂਗੇ, ਚੱਲ ਸ਼ਾਰਟ ਤਾਂ ਪਾ ਰੱਖੀ ਹੈ। ਤੇ ਆਹ ਟੱਬ ਪਿਆ ਬਾਈ, ਹੁਣ ਟੱਬ ਭਰ ਭਰ ਪਾਵਾਂਗੇ ਤੇ ਧੋ ਕੇ ਮੁੜ ਕੇ ਸਮਾਰ ਕੇ ਹੀ ਭਰ ਦਿਆਂਗੇ ਪਾਣੀ ਦਾ। ਹੁਣ ਆਪਾਂ ਕਿਹੜਾ ਨੀਰਾ ਪਾਈਏ, ਬਾਕੀ ਤੁਹਾਨੂੰ ਫਿਰ ਦੱਸਦੇ ਹਾਂ। ਖਾਂਦੀਆਂ ਦੇਖੋ ਕਿੰਨੀ ਸਪੀਡ ਤੇ ਆ। ਦੇਖੋ ਬਾਈ ਕੁਤਰ ਕੇ ਪਾਤਾ ਤੇ ਖਾਈ ਜਾਂਦੀਆਂ ਨਾ ਦਵਾ ਦਵ। ਇੱਥੇ ਤੁਸੀਂ ਘੰਟੇ ਘੰਟੇ ਨੂੰ ਬਾਈ ਡੋਡਾ ਵੀ ਨਹੀਂ ਥਿਆਉਣਾ ਇਹਦਾ, ਆਪਾਂ ਨੂੰ ਡੱਕਰਾ ਵੀ ਨਹੀਂ ਥਿਆਉਣਾ ਲਾ ਲਾ ਹਿਸਾਬ ਤੋਂ ਵੀ ਇੰਨੇ ਸਪੀਡ ਨਾਲ ਖਾਂਦੀਆਂ ਨੇ। ਖੁਰਲੀਆਂ ਫੁੱਲ ਭਰਤੀਆਂ ਸੀ, ਅੱਧੀਆਂ ਲੈ ਗਈਆਂ ਦੱਬ ਕੇ। ਆਹ ਦੇਖੋ ਉਧਰੋਂ ਖਾਈ ਜਾਂਦੇ ਤੇ ਇੱਧਰ ਡਰੋਕਲ ਮਾਲ ਹੈ, ਜਿਹੜਾ ਮਾਲ ਡਰਦਾ ਨਾ ਇਹਨਾਂ ਤੋਂ, ਡਰਦਾ ਵਿੱਚ ਖਾਂਦਾ ਨਹੀਂ, ਉਹ ਖੜੀਆਂ ਪਰਾਂ, ਉੱਧਰ ਪਾ ਦੇਣਾ ਦੋ ਟੋਕਰੇ। ਇੱਧਰ ਬੱਚਾ ਪਾਲਟੀ ਖਾਈ ਜਾਂਦੀ ਹੈ। ਪਾਣੀ ਦਾ ਭਰਤਾ ਟੱਬ ਬਈ ਵਿਚਾਲੇ ਧਰ ਕੇ ਆਪਦਾ ਆਪੇ ਪੀ ਜਾਣਗੀਆਂ ਕਿ ਨਹੀਂ। ਵਧੀਆ ਤਾਜ਼ਾ ਪਾਣੀ ਹੈ, ਟੂ ਟੂਟੀ ਦਾ ਪਾਣੀ ਪਿਆਉਂਦੇ ਆ ਬਈ ਆਪਾਂ। ਪਹਿਲਾਂ ਮੋਟਰ ਦਾ ਪਿਆਉਂਦੇ ਰਹੇ ਛੇ ਸੱਤ ਮਹੀਨੇ, ਬੱਕਰੀਆਂ ਬਈ ਰਾਜ ਹੀ ਨਹੀਂ ਹੋਈਆਂ। ਹੁਣ ਕਿਸੇ ਨੇ ਦੱਸਤਾ ਵੀ ਬਈ ਮੋਟਰ ਦਾ ਪਾਣੀ ਮਾੜਾ ਤੇ ਟੂਟੀ ਦਾ ਪਿਆ ਕੇ ਦੇਖ। ਮੈਂ ਟੂਟੀ ਦਾ ਪਾਣੀ ਪਿਆਉਣਾ ਬਾਈ। ਹੁਣ ਟੂਟੀ ਹੈਗੀ ਸੀ ਆਪਣੇ ਗੱਲ ਟੁੱਲੂ ਪੰਪ ਖਰਾਬ ਸੀ, ਕਦੇ ਆਉਂਦੀ ਸੀ ਕਦੇ ਆਉਂਦੀ ਨਹੀਂ। ਟੁੱਲੂ ਪੰਪ ਨਾਲ ਚੱਕ ਲੈਂਦੇ ਹਾਂ ਤੇ ਪਾਣੀ ਪਿਆਉਂਦੇ ਹਾਂ ਟੂਟੀ ਦਾ ਬਾਈ। ਆਹ ਦੇਖੋ, ਤੇ ਊਂ ਤਾਂ ਵੈਸੇ ਹਰਾ ਪਾਉਂਦੇ, ਜਿਹੜਾ ਪਾਣੀ ਦੀ ਮਾਤਰਾ ਇਹਦੇ ਵਿੱਚ ਬਹੁਤ ਹੁੰਦੀ ਆ, ਪ੍ਰੋਟੀਨ ਬਹੁਤ ਹੁੰਦਾ। ਜਿਹੜਾ ਯੰਤਰ ਜਦੋਂ ਬੱਕਰੀਆਂ ਨੂੰ ਪੈਣ ਲੱਗ ਗਿਆ ਬਾਈ, ਪਹਿਲਾਂ ਤਾਂ ਮੈਂ ਸਾਬਤਾ ਪਾਉਂਦਾ ਰਿਹਾ ਬਾਈ, ਉੱਤੋਂ ਟੂਸੇ ਲਾਪਰ ਕੇ ਨਾ ਉਹ ਖਰਾਬ ਬੜਾ ਕਰਦੀਆਂ ਸੀਗੀਆਂ, ਥੱਲੇ ਮਿੱਧ ਦਿੰਦੀਆਂ ਪੈਰਾਂ 'ਚ। ਹੁਣ ਤੁਸੀਂ ਐਂ ਲਾ ਲਓ ਵੀ ਪੈਰਾਂ ਦੇ ਵਿੱਚ ਹਰਾ ਜਿਹੜਾ ਮਾੜਾ ਮੋਟਾ ਪਾਉਣ ਵੇ ਡੁੱਲ ਗਿਆ ਡੁੱਲ ਗਿਆ, ਦੂਜਾ ਡੁੱਲਦਾ ਨਹੀਂ, ਸਾਰਾ ਇਹਨਾਂ ਦੇ ਮੂੰਹ 'ਚ ਜਾਊਗਾ। ਮਾੜਾ ਮੋਟਾ ਪਾਉਣ ਵੇ ਡੁੱਲ ਜਾਂਦਾ ਤੇ ਬੂਥਾਂ ਬਾਥਾਂ ਵੀ ਬਥੇਰੀਆਂ ਮਾਰਦੀਆਂ, ਕਰਕੇ ਡੁੱਲਦਾ ਨਹੀਂ ਬਈ ਹਰਾ ਖੁਰਲੀ 'ਚ ਨਾ। ਤੇ ਫੁੱਲੀਆਂ ਭਰ ਦੇਈਦੀਆਂ ਬਾਈ। ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਹੈ ਆਪਣੇ ਜੰਤਰ 'ਚ। ਜਦੋਂ ਜੰਤਰ ਬੱਕਰੀਆਂ ਪੈਣ ਲੱਗ ਗਿਆ, ਨਾ ਤਾਂ ਤੁਹਾਨੂੰ ਲੀਵਰ ਟੌਨਿਕ ਦੀ ਲੋੜ ਹੈ, ਨਾ ਬਰੋਟੋਨ ਦੀ ਲੋੜ ਹੈ ਬਾਈ। ਇਹ ਇਹਦੇ ਵਿੱਚੋਂ ਹੀ ਤੱਤ ਪੂਰੇ ਹੋ ਜਾਂਦੇ ਆ। ਜੰਤਰ ਇੱਕ ਇਹੋ ਜਿਹੀ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਪੰਦਰਾਂ ਦਿਨ ਲਗਾਤਾਰ ਪਾ ਕੇ ਦੇਖੋ ਬਾਈ, ਤੁਸੀਂ ਆਪ ਹੀ ਮੰਨੋਗੇ ਵੀ ਠੀਕ ਆ, ਕੋਈ ਵਾਕਈ ਤਜਰਬਾ ਸੀਗਾ। ਇਹ ਤਜਰਬਾ ਮੇਰਾ ਕੀਤਾ ਹੋਇਆ। ਹੁਣ ਦੇਖੋ ਬੱਕਰੀਆਂ ਦੀਆਂ ਕੁੱਖਾਂ ਭਰ ਗਈਆਂ, ਨਾਲ ਦੀ ਨਾਲ ਕੁੱਖਾਂ ਚੱਕ ਗਈਆਂ ਬੱਕਰੀਆਂ ਬਾਈ। ਜਦੋਂ ਪਤਾ ਲੱਗ ਗਿਆ ਵੀ ਪੈਣ ਲੱਗ ਗਿਆ ਜੰਤਰ, ਨਾਲ ਦੀ ਨਾਲ ਕੁੱਖਾਂ ਤਾਂ ਚੱਕ ਗਈਆਂ, ਬਣ ਗਈਆਂ ਵਧੀਆ, ਰੱਜ ਰੱਜਣ ਲੱਗ ਗਈਆਂ। ਕਹਿੰਦਾ ਭਾਵਾ ਬੱਕਰਾ ਦੇਖੋ ਕੱਢਿਆ ਕੁੱਖ ਬਾਹਰ, ਵੱਡਾ ਬੋਕ ਵੀ ਕਰਦਾ ਆਉਂਦਾ ਹੌਲੀ ਹੌਲੀ। ਐਂ ਆ ਬਾਈ ਇਹ ਚੀਜ਼ ਦਾ। ਤੇ ਬਾਈ ਜੰਤਰ ਦਾ ਇਹ ਸੁੱਖ ਹੈ, ਵੱਢ ਕੇ ਪਾਇਆ ਕਰੋ ਆਪਦਾ ਬਾਈ, ਤੇ ਜਿਹੜਾ ਲਾਪਰ ਕੇ ਭਾਵੇਂ ਢੂਈ ਨਾ ਮਾਰੋ ਜਾਵਾਂ, ਹਨਾ। ਚਲੋ ਧੰਨਵਾਦ ਵੀਰੇ।